ਮੈਂ ਹੁਣੇ-ਹੁਣੇ ਸੁਣ ਰਿਹਾ ਸੀਗਾ, ਸੰਗਰੂਰ ਵਿਧਾਨ ਸਭਾ ਤੋਂ ਐਮ ਐਲ ਏ ਬੀਬਾ ਨਰਿੰਦਰ ਕੌਰ ਭਰਾਜ ਜੀ ਨੇ ਅੱਜ ਸੈਂਟਰ ਨੇ ਜੋ ਬਹੁਤ ਵੱਡਾ ਪ੍ਰੋਜੈਕਟ ਸੰਗਰੂਰ ਨੂੰ ਤੇ ਪੰਜਾਬ ਨੂੰ ਦਿੱਤਾ ਹੈ, ਭਾਰਤਮਾਲਾ ਪ੍ਰੋਜੈਕਟ ਦੇ ਬਾਰੇ ਅੱਜ ਵਿਧਾਨ ਸਭਾ ਦੇ ਵਿੱਚ ਗੱਲ ਕੀਤੀ ਤੇ ਉਹਨਾਂ ਦਾ ਕਹਿਣਾ ਸੀ ਕਿ ਅ, ਜਿਹੜਾ ਇਹ ਅ, ਸੈਂਟਰ ਦਾ ਰੋਡ ਜੰਮੂ ਕਟੜਾ ਐਕਸਪ੍ਰੈਸਵੇ, ਜਿਹੜਾ ਦਿੱਲੀ ਤੋਂ ਕਟੜਾ ਨੂੰ ਜੋੜਦਾ ਹੈ, ਉਹਦਾ ਐਂਟਰੀ ਪੁਆਇੰਟ ਤੇ ਐਗਜ਼ਿਟ ਪੁਆਇੰਟ ਸੰਗਰੂਰ ਦੇ ਪਿੰਡ ਝਨੇੜੀ ਦੇ ਵਿੱਚ ਦਿੱਤਾ ਗਿਆ ਹੈ, ਜਿਹਦੇ ਨਾਲ ਬਹੁਤ ਸਾਰੇ ਲੋਕ ਸੰਗਰੂਰ ਦੇ ਵਿੱਚ ਆਇਆ ਕਰਨਗੇ, ਬਹੁਤ ਸਾਰੀ ਟ੍ਰੈਫਿਕ ਸੰਗਰੂਰ ਦੇ ਵਿੱਚ ਵੱਧ ਜੂਗੀ। ਪਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਸੈਂਟਰ ਸਰਕਾਰ ਵੱਲੋਂ ਜਿੱਥੇ ਬਹੁਤ ਸਾਰੇ ਪ੍ਰੋਜੈਕਟ ਸੰਗਰੂਰ ਵਾਸਤੇ ਦਿੱਤੇ ਗਏ ਆ, ਪੀਜੀਆਈ ਦੀ ਗੱਲ ਕਰ ਲਈਏ, ਬਸ ਜਿਹੜਾ ਰੇਲਵੇ ਸਟੇਸ਼ਨ ਆ ਉਹਦੀ ਗੱਲ ਕਰ ਲਈਏ, ਉਹਦੇ ਨਾਲ ਨਾਲ ਇਹ ਬਹੁਤ ਵੱਡਾ ਪ੍ਰੋਜੈਕਟ ਬਾਕੀ ਸ- ਜਿਹੜੀਆਂ ਸਟੇਟਾਂ ਨੇ ਉਹਨਾਂ ਦੇ ਨਾਲ, ਬਾਕੀ ਸ਼ਹਿਰਾਂ ਦੇ ਨਾਲ ਜੋੜਨ ਦੇ ਵਾਸਤੇ ਇੱਕ ਬਹੁਤ ਵਧੀਆ ਐਕਸੈਸ ਜਿਹੜੀ ਭਾਰਤਮਾਲਾ ਪ੍ਰੋਜੈਕਟ ਦੀ ਇਹ ਰੋਡ ਹੈ ਜੰਮੂ ਕਟੜਾ ਐਕਸਪ੍ਰੈਸਵੇ, ਉਹਦੇ ਬਾਰੇ ਦਿੱਤਾ ਗਿਆ ਹੈ। ਪਰ ਬੜਾ ਦੁੱਖ ਹੈ ਇਸ ਗੱਲ ਦਾ ਕਿ ਇੱਕ ਵਾਰ ਵੀ ਸੈਂਟਰ ਸਰਕਾਰ ਦਾ ਉਹਨਾਂ ਨੇ ਧੰਨਵਾਦ ਨਹੀਂ ਕੀਤਾ ਤੇ ਇਹ ਜ਼ਿਕਰ ਜ਼ਰੂਰ ਕੀਤਾ ਵੀ ਇੱਕ ਬਾਈਪਾਸ ਦੀ ਲੋੜ ਹੈ ਤੇ ਉਹਦੇ ਵਾਸਤੇ ਵੀ ਮੰਗ ਸੈਂਟਰ ਸਰਕਾਰ ਕੋਲ ਰੱਖਣ ਦੀ ਲੋ- ਗੱਲ ਕੀਤੀ ਹੈ। ਤੇ ਮੈਂ ਬੜਾ ਹੈਰਾਨ ਹਾਂ ਕਿਉਂਕਿ ਇਹ ਰੋਡ ਦੇ ਨਾਲ ਸੰਗਰੂਰ ਦੇ ਲੋਕਾਂ ਦਾ ਬਿਜ਼ਨਸ ਬਹੁਤ ਵਧਣ ਜਾ ਰਿਹਾ ਹੈ, ਸੰਗਰੂਰ ਦੇ ਲੋਕਾਂ ਦਾ ਐਕਸੈਸ ਦੁਨੀਆ ਦੇ ਨਾਲ ਹੋ ਜਾਣਾ ਹੈ, ਵੱਡੇ ਵੱਡੇ ਸ਼ਹਿਰਾਂ ਦੇ ਨਾਲ ਐਕਸੈਸ ਹੋ ਜਾਣਾ ਹੈ, ਵੱਡੇ ਵੱਡੇ ਧਾਰਮਿਕ ਜਗ੍ਹਾਵਾਂ ਦੇ ਨਾਲ, ਜਿੱਥੇ ਅੰਮ੍ਰਿਤਸਰ ਸਾਹਿਬ ਨੂੰ ਸੰਗਰੂਰ ਨੇ ਜੁੜ ਜਾਣਾ, ਦਿੱਲੀ ਦੇ ਨਾਲ ਜੁੜ ਜਾਣਾ ਸੰਗਰੂਰ ਨੇ, ਉੱਥੇ ਅ, ਜਿਹੜੀ ਵੈਸ਼ਨੂ ਦੇਵੀ ਮੰਦਿਰ ਹੈ ਕਟੜਾ ਦੇ ਵਿੱਚ, ਧਾਰਮਿਕ ਸਥਾਨਾਂ ਨਾਲ ਜਿੱਥੇ ਜੁੜਨਾ ਹੈ, ਉੱਥੇ ਜਿਹੜੇ ਟੂਰਿਸਟ ਪਲੇਸ ਨੇ, ਕਿਉਂਕਿ ਜਿਹੜੀ ਇਹ ਜੰਮੂ ਕਟੜਾ ਐਕਸਪ੍ਰੈਸਵੇ ਹੈ ਇਹ ਸ਼ਿਮਲਾ ਦੇ ਨਾਲ ਵੀ ਜੋੜੀ ਜਾ ਰਹੀ ਹੈ, ਮਨਾਲੀ ਦੇ ਨਾਲ ਵੀ ਜੋੜੀ ਜਾ ਰਹੀ ਹੈ। ਬਹੁਤ ਸਾਰੇ ਐਕਸੈਸ ਪੁਆਇੰਟ ਸੰਗਰੂਰ ਨੂੰ ਮਿਲ ਜਾਣੇ ਨੇ। ਜਦੋਂ ਲੋਕ ਸੰਗਰੂਰ ਵੱਲ ਨੂੰ ਟਰੈਵਲ ਕਰਿਆ ਕਰਨਗੇ, ਕਿਉਂਕਿ ਆਲੇ ਦੁਆਲੇ ਦੇ ਜਿਹੜੇ ਜ਼ਿਲ੍ਹੇ ਨੇ ਉਹਨਾਂ ਨੂੰ ਇਹ ਰੋਡ ਫੜਨ ਦੇ ਵਾਸਤੇ ਸੰਗਰੂਰ ਦੇ ਵਿੱਚ ਆਉਣਾ ਪਊਗਾ, ਤਾਂ ਇਹ ਡੈਫੀਨੇਟ ਹੈ ਕਿ ਉਹਦੇ ਨਾਲ ਸੰਗਰੂਰ ਦੇ ਵਿੱਚ ਲੋਕਾਂ ਦਾ ਬਿਜ਼ਨਸ ਵੀ ਬਹੁਤ ਜ਼ਿਆਦਾ ਵੱਧ ਜਾਣਾ ਹੈ, ਲੋਕਾਂ ਦਾ ਐਕਸੈਸ, ਜਦੋਂ ਇੱਥੇ ਲੋਕ ਆਉਣਗੇ ਤਾਂ ਟੂਰਿਜ਼ਮ ਵੀ ਬਹੁਤ ਜ਼ਿਆਦਾ ਵੱਧ ਜਾਣਾ ਹੈ। ਤਾਂ ਇਹਦੇ ਨਾਲ ਬਹੁਤ ਵੱਡਾ ਫਾਇਦਾ ਜਿੱਥੇ ਪੰਜਾਬ ਨੂੰ ਹੋਣ ਵਾਲਾ, ਉੱਥੇ ਸੰਗਰੂਰ ਨੂੰ ਹੋਣ ਵਾਲਾ। ਪਰ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਸੈਂਟਰ ਸਰਕਾਰ ਵੱਲੋਂ ਬਹੁਤ ਸਾਰੇ ਪ੍ਰੋਜੈਕਟ ਸੰਗਰੂਰ ਵਾਸਤੇ ਦਿੱਤੇ ਗਏ ਆ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਇਹਨਾਂ ਨੇ ਕੀਤਾ ਕੁਝ ਨਹੀਂ। ਤਾਂ ਘੱਟੋ ਘੱਟ ਇਹ ਜ਼ਰੂਰ ਸੈਂਟਰ ਸਰਕਾਰ ਦਾ ਧੰਨਵਾਦ ਤਾਂ ਕਰ ਸਕਦੇ ਆ, ਪਰ ਉਹ ਵੀ ਨਹੀਂ ਕਰ ਪਾ ਰਹੇ।